ਈਐਨ ਜ਼ਰ ਬਟਿੰਡਾ ਰੇ ਬਟਿੰਡਾ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਟਿੰਡਾ ਜਿਹੜੇ ਦਿਸ਼ਾਂਦਰ ਦੇ ਸਾਹਮਣੇ ਜਿਹੜੀ ਮਾੜੀਆਂ ਅਸਰਾਂ ਦੇ ਖਿਲਾਫ ਚਲਾਈ ਜਾ ਰਹੀ ਮਹਿੰਦੇ ਤਹਿਤ ਕੱਲ ਇੱਕ ਜਿਹੜਾ 26 7 25 ਨੂੰ ਇੱਕ ਮੁਕੱਦਮਾ ਦਰਜ ਕੀਤਾ ਇਹਦੇ ਵਿੱਚ ਤਲਵੰਡੀ ਵਾਸੀ ਇੱਕ ਵਪਾਰੀ ਨੇ ਪੁਲਿਸ ਪਾਸ ਆ ਕੇ ਕੰਪਲੇਂਟ ਦਰਜ ਕਰਾਈ ਕਿ ਉਸ ਨੂੰ ਜਿਹੜਾ ਇੱਕ 25 ਤਰੀਕ ਨੂੰ ਸੱਤ ਰਾਤ 9 ਵਜੇ ਇੱਕ ਫੋਨ ਆਇਆ ਅਨਨੰਬਰ ਤੋਂ ਤੇ ਜਿਨ੍ਹਾਂ ਨੇ ਉਹਨੂੰ ਉਤਕਿਆ ਦੇ ਕੇ ਉਹਦੇ ਪਾਸੋਂ 2 ਲੱਖ ਰੁਪਏ ਦੀ ਤੇ 1 ਲੱਖ ਰੁਪਏ ਦੀ ਜਿਹੜੀ ਹੈਗੀਆਂ ਮੰਗ ਕੀਤੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਤਿੰਨ ਬੰਦਿਆਂ ਤੇ ਮੁਕਦਮਾ ਦਰਜ ਕੀਤਾ ਗਿਆ ਉਹਦੇ ਬਿਆਨਾਂ ਤੇ ਇਹਦੇ ਵਿੱਚ ਨਦੀਰ ਖਾਨ, सलीम ਖਾਨ ਤੇ ਇੰਦਰਜੀਤ ਇਹ ਤੇ ਲੋਕਲ ਵੰਡੀ ਦੇ ਰਹਿਣ ਵਾਲੇ ਆ ਤੇ ਇਹਨਾਂ ਨੂੰ ਤਿੰਨੋਂ ਲੋਸ਼ੀਆਂ ਨੂੰ ਜਿਹੜਾ ਪੁਲਿਸ ਵੱਲੋਂ ਔਖਾ ਸਰਚਾਣਾ ਤਨਵੰਡੀ ਵੱਲੋਂ ਆਪਣੀ ਟੀਮ ਦੇ ਨਾਲ ਇਹ ਲੈ ਰਸ਼ ਕਰਿਆ ਸਰ ਇਹਨਾਂ ਕੋਈ ਬ੍ਰਾਂਮਿਕ ਇੱਥੇ ਕੀ ਗੱਲ ਸੀ ਜਿਹੜੀ ਨੋ ਤੇ ਅਸਲਾ ਬ੍ਰਾਂਮਿਕ ਇੱਥਾ ਗਿਆ ਇਹਦਾ ਕੋਈ ਇਸ ਤਰ੍ਹਾਂ ਦਾ ਹੋਇਆ ਤੇ ਹਾਲੇ ਇਹਦੇ ਤੇ ਜਿਹੜੀ ਆ ਸੀ ਤਫਤੀਸ਼ ਕਰਦੇ ਆ ਤੇ ਉਹ ਚੱਲਦੀਆਂ ਨਾਲ ਕੁਝ ਖਿੱਚ ਆ ਗਿਆ ਤੇ ਉਹ ਅੱਗੇ ਦੱਸਾਂਗੇ ਇਹਨਾਂ ਨੂੰ ਕਿਸੇ ਗਿਆਨਮਈ ਵੀ ਲਿੰਕ ਹੈਗਾ ਕਿਸੇ ਜਾਂਚ ਕਰਨ ਨਾਲ ਲਿੰਕ ਹੋਵੇਗਾ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈਗੀ ਜਾਂਚ ਇਉਂ ਹੀ ਮੋਢਲੀ ਤੋਂ 3 ਸਾਲ ਦੀ ਦੇਰੀ ਆ ਉਹਦੇ ਵਿੱਚ ਸਾਡੀ ਸਭ ਤੋਂ ਫਸਟ ਪ੍ਰਾਇੋਰਟੀ ਸੀ ਕਿ ਵੀ ਅਸੀਂ ਇਹਨਾਂ ਨੂੰ ਮੜਿਆ ਅੰਦਰਾ ਉਹ ਗੜਾ ਪਹਿਲਾ ਪਹਿਲ ਦੇ ਰਾਹ ਤੇ ਖੜੀਏ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਭੈ ਦੀ ਭਾਵਨਾ ਪੈਦਾ ਹੁੰਦੀ ਹੈ ਉਹ ਜਿਹੜੀ ਇਹ ਦੂਰ ਹੋ ਚੁੱਕੀ ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਜਿਵੇਂ ਵੀ ਹੋਊਗਾ ਇਹ ਦੇ ਲੇਕ ਜੋ ਵੀ ਸਥਾਪਿਤ ਹੋਣਗੇ ਜਾਂ ਸਾਹਮਣੇ ਆਣਗੇ ਉਹ ਤੁਹਾਨੂੰ ਦੱਸਾਂ ਸਰ ਲਗਾਤਾਰ ਕੌਪੀ ਦੇ ਮਾਮਲੇ ਤੇ ਲੜਵੰਡੀ ਸਾਹਮਣੇ ਜਾ ਰਹੇ ਨੇ ਪਿਛਲੇ ਸਮੇਂ ਦੇ ਵਿੱਚ ਕਿਹੜੇ ਮਾਮਲੇ ਦਰਜ ਕੀਤੇ ਨੇ ਕੋਲ ਨੇ ਬੰਦੇ ਵੀ ਪੜੇ ਗਏ ਨੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਪਾਰੀਆਂ ਜਿਹੜਾ ਸਾਹਿਬ ਦੇਖ ਨੂੰ ਮਿਲਦਾ ਹੈਗਾ ਕੀ ਪੀਲ ਕਰਨੀ ਜਾਊਂਗੀ ਲੋਕਾਂ ਨੂੰ ਤਾਂ ਕਿ ਉਹ ਉਹਨਾਂ ਦਾ ਤਾਂ ਜੋ ਮਲਾਲ ਬਣਿਆ ਰਹੇ ਦੇਖੋ ਮੇਰੇ ਕੋਲ ਜਿਹੜਾ ਹੈ ਇੱਕ ਮਤਲਬ ਪਹਿਲਾ ਆਇਆ ਸੀਗਾ ਧਾਂ ਉਹਦੇ ਤੇ ਵੀ ਐਫ ਆਈ ਆਰ ਰਜਿਸਟਰ ਕਰਤੀ ਸੀ ਅਸੀਂ ਤੇ ਇੱਕ ਜਿਹੜਾ ਹੈਗਾ ਆ ਦੂਸਰਾ ਮਸਲਾ ਮੇਰੇ ਤੇ ਆਇਆ ਜਿਹੜਾ ਅਸੀਂ ਜਿਹਦੇ ਤੇ ਕਾਰਵਾਈ ਕਰਦੇ ਹੋਏ ਜਿਹੜੀ ਤੁਰੰਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਦੋਸ਼ੀਆਂ ਜਿਹੜਾ ਫੜ ਲਿਆ ਉਹ ਪਹਿਲੀ ਜਿਹੜੀ ਗੱਲ ਸੀਗੀ ਉਹਦੇ ਤੇ ਵੀ ਅਸੀਂ ਦੋਸ਼ੀਆਂ ਜਿਹੜਾ ਫੜ ਲਿਆ ਅੱਜਿਕ ਤੇ SSP ਸਾਹਿਬ ਦੀਆਂ ਸਖਤ ਹਦਾਇਤਾਂ ਹੈਗੀਆਂ ਵੀ ਇਹਦੇ 'ਚ ਰੈਕਸ਼ਨਰਲ ਦੇ ਵਿੱਚ ਜਾਂ ਪ੍ਰੋਟਿਕ ਐਕਸਟਰੈਕਸ਼ਨ ਕਰਨਾ ਨਹੀਂ ਆਉਂਦੀਆਂ ਇਹਦੇ ਤੇ ਸਭ ਤੋਂ ਸਖਤ ਕਾਰਵਾਈ ਜਿਹੜੀ ਹੈ ਪਹਿਲ ਦੇ ਆਧਾਰ ਤੇ ਕੀਤੀ ਜਾਂਦੀ ਹੈ ਤੇ ਦੋਸ਼ੀਆਂ ਨੂੰ ਫੜਕੀ ਇਮੀਡੀਏਟਲੀ ਜਿਹੜਾ ਹੌਲਾਂ ਦੇ ਪਿੱਛੇ ਲੋਕਾਂ ਨੂੰ ਇਸ ਤਰ੍ਹਾਂ ਦੀ ਬੀਰ ਕਰਦੇ ਨੇ ਲੋਕਾਂ ਨੇ ਇਹ ਵੀ ਕਰਦਾ ਵੀ ਜੇ ਕੋਈ ਵੀ ਤੁਹਾਡੇ ਕੋਲ ਕੋਈ ਐਵੇਂ ਦੀ ਕਾਲ ਆਉਂਦੀ ਹੈ ਤਾਂ ਉਹ ਤੁਰੰਤ ਜਿਹੜਾ ਪੁਲਿਸ ਨੂੰ ਸੂਚਨਾ ਦਿਓ ਤੇ ਡਰਨ ਦੀ ਬਿਲਕੁਲ ਲੋੜ ਨਹੀਂ ਪੈਸੇ ਦੇਣ ਦੀ ਲੋੜ ਨਹੀਂ ਤੇpropto ਦੀ ਕੋਈ ਡਰ ਭੈ ਦੀ ਭਾਵਨਾ ਪੈਦਾ ਕਰਦੀ ਰੋਡ ਦੀ ਪੁਲਿਸ ਤੁਹਾਡੇ ਨਾਲ ਹੈ ਐਸਐਸਪੀ ਸਾਹਿਬ ਤੁਹਾਡੇ ਨਾਲ ਹੈ ਤੇ ਕੁਝ ਅਫਸਰ ਤੁਹਾਡੇ ਨਾਲ ਹੈ